ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬਣਾ ਰਹੇ ਹਾਂ ਜੀ ਆਪਾਂ ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ ਫਰਾਈ ਕਰਕੇ। ਆਪਾਂ ਕੜਾਹੀ 'ਚ ਤੇਲ ਪਾ ਲਿਆ। ਇੱਧਰ ਸਬਜ਼ੀ ਮੇਰੇ ਲਈ ਕੱਟ ਕੇ ਰੱਖੀ ਪਈ ਹੈ, ਸ਼ਿਮਲਾ ਮਿਰਚ ਤੇ ਆਲੂ। ਤੇਲ ਹੁਣ ਆਪਣਾ ਗਰਮ ਹੁੰਦਾ ਕੜਾਹੀ ਦੇ ਵਿੱਚ, ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ ਫਰਾਈ ਕਰਨੇ। ਆਲੂ ਮੈਂ ਧੋ ਕੇ ਸੁਕਾ ਲਏ, ਥੋੜ੍ਹੇ ਜਿਹੇ ਨਿਚੋੜ ਲਏ। ਪਾਣੀ ਨਹੀਂ ਹੋਣਾ ਚਾਹੀਦਾ ਵਿੱਚ ਇਹਨਾਂ ਦੇ ਫਰਾਈ ਕਰਨ ਵੇਲੇ। ਹੁਣ ਆਪਾਂ ਝਾਰਨੀ ਨਾਲ ਆਲੂਆਂ ਨੂੰ ਹਿਲਾ ਦਿਆਂਗੇ ਚੰਗੀ ਤਰ੍ਹਾਂ ਸਾਰੇ ਆਲੂਆਂ ਨੂੰ। ਸਬਜ਼ੀ ਆਪਾਂ ਕੱਟ ਸਮਾਰ ਕੇ ਰੱਖ ਲਈ ਸੀ ਕੋਲ ਧੋ ਕੇ। ਲਓ ਜੀ, ਆਲੂ ਆਪਣੇ ਫਰਾਈ ਹੋ ਗਏ, ਆਪਾਂ ਕੱਢ ਲਏ। ਹੁਣ ਆਪਾਂ ਸਿੱਟਤੀ ਸ਼ਿਮਲਾ ਮਿਰਚ ਵਿੱਚ ਫਰਾਈ ਹੋਣੀ। ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਬਣਾਈ ਹੋਈ। ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ ਮੇਰੇ ਤਰੀਕੇ ਨਾਲ।
ਲਓ ਜੀ, ਆਪਾਂ ਦੋਨੇ ਚੀਜ਼ਾਂ ਫਰਾਈ ਕਰਕੇ ਸਾਰਾ ਤੇਲ ਕੱਢ ਲਿਆ ਬਾਹਰ। ਮੈਂ ਦੁਬਾਰਾ ਤੇਲ ਪਾ ਲਿਆ ਕੜਾਹੀ ਵਿੱਚ ਥੋੜ੍ਹਾ ਜਿਹਾ। ਆਪਾਂ ਭੁੰਨਾਂਗੇ ਜੀਰਾ। ਇਕੱਲੇ ਜੀਰੇ ਦੀ ਆਪਾਂ ਤੜਕਾ ਲਗਾਵਾਂਗੇ, ਹੋਰ ਕੁਛ ਨਹੀਂ ਵਿੱਚ ਪਾਉਂਦੇ। ਇੱਧਰ ਮੇਰਾ ਮਸਾਲਾ ਹੋਰ ਸਬਜ਼ੀ ਵਾਸਤੇ ਤਿਆਰ ਕੀਤਾ ਪਿਆ, ਮਟਰ ਪਨੀਰ ਵਾਸਤੇ। ਲਓ ਜੀ, ਹੁਣ ਆਪਾਂ ਜੀਰੇ ਦੇ ਵਿੱਚ ਹੀ ਸਬਜ਼ੀ ਸਿੱਟ ਕੇ ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਤੇ ਆਪਾਂ ਹੁਣ ਪਾਤਾ ਮਿਰਚ, ਲੂਣ, ਹਲਦੀ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਆਪਦੀ ਫੈਮਿਲੀ ਦੇ ਮੁਤਾਬਕ ਪਾ ਲਓ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਥੋੜ੍ਹਾ ਜਿਹਾ ਲੂਣ ਮਿਰਚ ਮੈਂ ਕਰਾਰਾ ਜਿਹਾ ਰੱਖਿਆ ਗਾ। ਸੁੱਕੀ ਸਬਜ਼ੀ ਥੋੜ੍ਹਾ ਜਿਹਾ ਵਧੀਆ ਲੂਣ ਮਿਰਚ ਲੱਗਦਾ। ਚੰਗੀ ਤਰ੍ਹਾਂ ਹਿਲਾ ਤਾ ਆਪਾਂ ਸਬਜ਼ੀ ਨੂੰ, ਕਿਉਂਕਿ ਮਸਾਲਾ ਚੰਗੀ ਤਰ੍ਹਾਂ ਰਚ ਜੇ ਇਹਦੇ ਵਿੱਚ। ਇੱਧਰ ਆਪਾਂ ਧੋ ਰਹੇ ਹਾਂ ਕਣਕ। ਇਹ ਮੀਂਹਾਂ ਦੇ ਦਿਨ ਨੇ, ਹੁਣ ਬਰਸਾਤ ਹੁੰਦੀ ਹੈਗੀ। ਧੁੱਪ ਜਿਹੀ ਨਿਕਲੀ ਸੀ, ਅਸੀਂ ਕਿਹਾ ਚਲੋ ਕਣਕ ਧੋ ਲਈਏ। ਬੀਬੀ ਧੋਂਦੀ ਹੈ ਕਣਕ ਇੱਧਰ। ਇਹ ਸਵੇਰ ਦੇ ਕੰਮ ਨੇ। ਕਣਕ ਦਾ ਪੀਹਣ ਅਸੀਂ ਧੋ ਕੇ ਕਰਦੇ ਹਾਂ, ਅਸੀਂ ਦੂਜੇ ਲੋਟ ਪੀਹਣਾ ਨਹੀਂ ਕਰਦੇ, ਧੋ ਕੇ ਕਰਦੇ ਹਾਂ ਪੀਹਣਾ।
ਚਲੋ ਜੀ, ਇਸ ਤਰ੍ਹਾਂ ਸਾਲਨੇ 'ਚ ਪਾ ਕੇ ਕਣਕ ਕੱਢੀ ਜਾਂਦੇ ਹਾਂ। ਇੱਧਰ ਮਿਰਚਾਂ ਸੁੱਕਣੀਆਂ ਪਾਈਆਂ ਪਈਆਂ ਨੇ, ਕੱਪੜੇ ਧੋਤੇ ਪਏ ਨੇ, ਕੁਛ ਧੋਣ ਵਾਲੇ ਪਾਏ ਹੋਏ ਨੇ। ਮੈਂ ਬਣਾਉਣ ਲੱਗ ਗਈ ਆ ਕੇ ਓਟਸ। ਸਵੇਰ ਦੀ ਬ੍ਰੇਕਫਾਸਟ। ਰਾਤ ਦੀ ਸਬਜ਼ੀ ਪਈ ਆ, ਆਪਾਂ ਉਹ ਵਿੱਚ ਪਾ ਲਾਂਗੇ। ਲਓ ਜੀ, ਇੱਧਰ ਬੈਠੀ ਹੈ ਕੈਫੀ। ਲੈ ਦੇਖ ਲਾ, ਐਂ ਆਉਂਦੀ ਹੈ ਇਹ ਤਾਂ ਵੱਢਣ। ਇੱਧਰ ਆਪਾਂ ਕਰਾ ਰਹੇ ਹਾਂ ਤੁਹਾਨੂੰ ਬਾਹਰਲੀ ਸੈਰ ਬਾੜੀ ਦੀ। ਤੋਰੀਆਂ ਤੇ ਹੁਣ ਬਹੁਤ ਤੋਰੀਆਂ ਲੱਗਦੀਆਂ ਨੇ। ਅੱਜ ਕੰਮ ਵਾਲੀ ਨੂੰ ਦੇ ਦੋ ਤੋੜ ਕੇ। ਅੱਧੀਆਂ ਆਥਣੇ ਆਪਾਂ ਨੂੰ ਰੱਖ ਲਓ, ਅੱਧੀਆਂ ਨੂੰ ਦੇ ਦੋ ਤੋੜ ਕੇ, ਫਿਰ ਪੱਕਣਗੀਆਂ, ਕੀ ਫਾਇਦਾ। ਆ ਇੱਕ ਤੋਰੀ ਮੈਂ ਤੋੜ ਲਿਆਈ, ਬਾਕੀ ਉੱਚੀਆਂ ਸੀ, ਮੈਥੋਂ ਨਹੀਂ ਟੁੱਟੀਆਂ। ਰੇਹ ਸਪਰੇਅ ਤੋਂ ਬਿਨਾਂ ਘਰ ਦੀ ਸਬਜ਼ੀ।
ਰਾਤੀ ਬੰਦ ਜਾ ਕਰ ਲਓ। ਮਿੰਟ ਨਹੀਂ, ਬੇਲਾਂ ਟੁੱਟ ਜਾਂਦੀਆਂ ਨੇ। ਹੋਰ।
ਲਓ ਜੀ, ਇੱਧਰ ਘੀਆ ਕੁਮਾਰ ਖੜਾ ਆਪਣਾ। ਸਾਰੀ ਬਾੜੀ ਦਾ ਤੁਹਾਨੂੰ ਕਰਾਤਾ ਟੂਰ। ਸਵੇਰ ਸਵੇਰ ਦੀ ਰੂਟੀਨ ਆ ਇਹ ਕੰਮ ਦੀ। ਨਹੀਂ, ਵਿੱਚੋਂ ਕੱਚੀਆਂ ਹੁੰਦੀਆਂ ਨੇ।
ਘਾਹ ਵਰਗੀਆਂ ਨੇ।
ਵਿੱਚੋਂ ਕੱਚੀਆਂ ਨੇ, ਪੱਕੀਆਂ ਨਹੀਂ ਹੈਗੀਆਂ। ਬਾਹਲੀਆਂ ਨਾ ਪਕਾਇਆ ਕਰੋ, ਕੱਚੀਆਂ ਜਿਹੀਆਂ ਤੋੜ ਲਓ। ਮੈਂ ਪਰਸੋਂ ਦੀ ਕਹਿਣੀ ਵੀ ਤੋੜ ਲਓ, ਤੋੜ ਲਓ, ਤੋੜ ਲਓ।
ਮੈਥੋਂ ਉੱਚੀਆਂ ਕਰਕੇ ਟੁੱਟਦੀਆਂ ਨਹੀਂ ਹੈਗੀਆਂ, ਨਹੀਂ ਮੈਂ ਤੋੜ ਦਿੰਦੀ। ਹੈਂ?
ਸੋਟੀ ਅੰਦਰੋਂ ਲੈ ਲੈ।
ਆ ਇੱਥੇ ਹੀ ਪਈ ਸੀ। ਕਿਹੜੀ ਜੀ ਤੇ ਬੋਤਲ ਜੀ ਵਸਾਈ ਹੋਈ ਆ? ਹਾਂ। ਲਓ ਜੀ, ਇੱਧਰ ਆਪਣੇ ਕੱਪੜੇ ਮਸ਼ੀਨ 'ਚ ਧੋਤੇ ਜਾ ਰਹੇ ਨੇ, ਇੱਧਰ ਕਣਕ ਧੋਤੀ ਜਾ ਰਹੀ ਹੈ। ਤੇ ਅੱਜ ਆਉਣਾ ਨਗਰ ਕੀਰਤਨ ਨੇ। ਇਹ ਵੀਡੀਓ 2-3 ਦਿਨਾਂ ਦੀ ਲੇਟ ਮੈਂ ਪਾਉਂਗੀ, ਐਡਿਟ ਅੱਜ ਕੀਤੀ ਹੈ। ਤੇ ਐਂਡ ਤੇ ਆਪਾਂ ਲਾਵਾਂਗੇ ਨਗਰ ਕੀਰਤਨ ਦੀ ਵੀਡੀਓ, ਤੁਸੀਂ ਸੁਣੋ ਨਗਰ ਕੀਰਤਨ। ਕਵੀਸਰ ਜਥੇ ਦਾ ਦੀਵਾਨ।
ਸੋ ਗਲ ਨਾਲ ਲਾ ਕੇ ਇੱਕ ਬੇਟੇ ਦਾ ਖਿਤਾਬ ਸਾਨੂੰ ਮਿਲਿਆ, ਉਹ ਪਰ ਕਿਸੇ ਕੌਮ ਦੇ ਹਿੱਸੇ ਨਹੀਂ ਆਇਆ। ਜਿਵੇਂ ਦਿੱਲੀ ਤੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ, ਰਸਤੇ ਦੇ ਵਿੱਚ ਪੜਾਅ ਕਰਦਿਆਂ ਹੋਇਆਂ ਭਾਈ ਦੇਵਾ ਰਾਮ ਧੋਬੀ, ਜਿਨ੍ਹਾਂ ਦੇ ਨਾਲ ਧੰਨ
ਤੂੰ ਰਹਿਣ ਦੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ
ਤੂੰ ਪਹਿਲਾਂ ਤੇਰੀ ਚਾਟ
ਵਾਅਦਾ ਕੀਤਾ ਸੀ।
ਜਾ ਰਹੀ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਹਿੰਦੇ, ਭਾਈ ਦੇਵਾ ਰਾਮ ਜੀ ਮਹਾਰਾਜ, ਮੇਰੇ ਘਰੇ ਚਰਨ ਪਾਇਓ। ਪਰ ਗੁਰੂ ਨੂੰ ਕੈਸਾ ਗੁਰੂ ਅਪਣਾਉਣਾ, ਕਿਸ ਗੁਰੂ ਦੇ ਮਗਰ ਲੱਗਣਾ ਹੈ? ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਦੇਵਾ ਰਾਮ ਨਾਲ ਵਾਅਦਾ ਕਰਦੇ ਨੇ, ਪਰ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਪਰ ਆਪਣੇ ਸੇਵਕਾਂ ਦੇ, ਆਪਣੇ ਗੁਰਮੁਖਾਂ ਦੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਨੇ ਭਾਈ ਦੇਵਾ ਰਾਮ ਦਾ ਵਾਅਦਾ ਪੂਰਾ ਕੀਤਾ। ਭਾਈ ਜੈਤੇ ਨੇ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਜਾਣਾ ਸੀ। ਉਹ ਤਰਾਵੜੀ ਪਿੰਡ ਆ ਵੜੇ, ਤਰਾਵੜੀ ਪਿੰਡ ਜਾਣਾ ਅਨੰਦਪੁਰ ਸਾਹਿਬ ਸੀ, ਕੁਝ ਰਸਤਾ ਚੇਂਜ ਹੋ ਗਿਆ। ਭਾਈ ਦੇਵਾ ਰਾਮ ਦੇ ਘਰ ਆ ਗਏ ਨੇ। ਉਸ ਟਾਈਮ ਤੇ ਜਿਸ ਤਰ੍ਹਾਂ ਅਸੀਂ ਅੱਜ ਕੁਰਸੀਆਂ ਲਾ ਦਿੰਦੇ ਹਾਂ, ਚੇਅਰ ਲਾ ਦਿੰਦੇ ਹਾਂ, ਉਸ ਟਾਈਮ ਤੇ ਇੱਕ ਚੌਂਕੀ ਬਣਾ ਕੇ ਰੱਖੀ ਗਈ ਭਾਈ ਦੇਵਾ ਰਾਮ ਵੱਲੋਂ। ਉਸ ਟਾਈਮ ਤੇ ਥੜਾ ਸਾਹਿਬ ਕਹਿ ਦਈਏ, ਇੱਕ ਚੌਂਕੀ ਬਣਾਈ ਗਈ, ਜਿਹਦੇ ਉੱਤੇ ਉਹਦੀ ਭਾਵਨਾ ਸੀ, ਸਰਧਾ ਸੀ। ਭਾਈ ਦੇਵਾ ਰਾਮ ਕਹਿਣ ਲੱਗੇ, ਜਦੋਂ ਵੀ ਮੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੇਰੇ ਘਰ ਆਉਣਗੇ, ਉਸ ਟਾਈਮ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਇਸ ਚੌਂਕੀ ਤੇ ਬਿਰਾਜਮਾਨ ਹੋਣਗੇ। ਭਾਈ ਦੇਵਾ ਰਾਮ ਦੇ ਘਰ ਭਾਈ ਜੈਤੇ ਨੇ ਅਨੰਦਪੁਰ ਸਾਹਿਬ ਵੱਲ ਜਾਣਾ ਸੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਤਰਾਵੜੀ ਆ ਵੜੇ। ਗੁਰੂ ਰਾਮਦਾਸ,
ਬਈ
ਰਵਿਦਾਸ,
ਆ ਕੁਰਸੀ ਦੇ ਦੇ ਭੈਣ ਨੂੰ।
ਨਵੀਂ ਬਸਤੀ
ਦੇ ਦੇ ਪੁੱਤ, ਐ ਨਾ ਕਰ।
ਸਾਰੀ ਕਮੇਟੀ ਪਹੁੰਚੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਕੋਈ ਨਾ, ਆ ਜੂਗੀ, ਆ ਜੂਗੀ ਦਾਦੀ।
ਸੋ
ਬਈ
ਭਾਈ ਜੈਤਾ ਜੀ ਸੀਸ ਲੈ ਕੇ ਜਾਣਾ ਅਨੰਦਪੁਰ ਸਾਹਿਬ ਵੱਲ ਸੀ।
ਥੱਲੇ ਬੈਠਣਾ ਔਖਾ ਹੋ ਜਾਂਦਾ ਰੋਟੀ ਖਾ ਕੇ ਆਏ ਸੀ।
ਹੋਰ
ਸੀਸ ਲੈ ਕੇ ਭਾਈ ਦੇਵਾ ਰਾਮ ਦੇ ਘਰ ਆ ਗਏ ਨੇ। ਉਹ ਚੌਂਕੀ ਦੇ ਉੱਤੇ
ਕਿਹੜੇ ਪਾਸੇ ਆਉਣਾ ਨਗਰ ਕੀਰਤਨ?
ਹੈ
ਭਾਈ ਦੇਵਾ ਰਾਮ ਨੇ ਇੱਕ ਚੌਂਕੀ
ਆਨੰਦਪੁਰ ਤੋਂ ਆਉਣਾ ਗਾ?
ਇਧਰੋਂ ਦਮਦਮਾ ਸਾਹਿਬ।
ਤਿਆਰ ਕੀਤੀ ਗਈ ਸੀ, ਜਿਸ ਦੇ ਉੱਤੇ ਉਸਦੀ ਭਾਵਨਾ ਸੀ ਵੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਿਰਾਜਮਾਨ ਹੋਣਗੇ।
ਹਾਂ,
ਤੁਹਾਨੂੰ ਕਿਹਨੇ ਦੱਸਿਆ ਸੀ?
ਰੇਡੀਓ ਚ ਮੈਂ ਗੁਰਦੁਆਰੇ ਆਉਣੀ ਹੁੰਦੀ, ਬਾਬਾ ਬੋਲਦਾ ਸੀ।
ਭਾਈ ਜੈਤਾ ਜੀ ਜਦੋਂ ਆਏ, ਉਹ ਝਾੜੀਆਂ ਦੇ ਉਹਲੇ ਲੁਕ ਗਏ। ਜਿਸ ਤਰ੍ਹਾਂ ਇੱਕ ਦੂਜੇ ਨੂੰ ਆਪਾਂ ਮਜ਼ਾਕ ਕਰਦੇ ਹਾਂ ਪਿਆਰ ਦਾ।
ਸੋਨੂੰ
ਸਾਨੂੰ ਤਾਂ ਉਹਨੇ ਰਾਜੀ ਦੇ ਮੁੰਡੇ ਨੇ ਦੱਸਿਆ ਸੀ।
ਜਦੋਂ ਭਾਈ ਜੈਤੇ ਨੂੰ ਮਿਲੇ,
ਕਿਹੜੇ ਰਾਜੀ?
ਉਹ ਮਿਸਤਰੀਆਂ ਦਾ ਨਹੀਂ ਹੈਗਾ ਸਾਡੇ।
ਭਾਈ ਜੈਤਿਆ ਤੂੰ ਦਿੱਲੀ ਤੋਂ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੈਨੂੰ ਯਾਦ ਕਰਦੇ ਸੀ, ਮੇਰੇ ਘਰ ਕਦੋਂ ਚਰਨ ਪਾਉਣਗੇ। ਭਾਈ ਜੈਤਾ ਭਾਈ ਦੇਵਾ ਰਾਮ ਨੂੰ ਕਹਿਣ ਲੱਗਿਆ ਵੀ ਮੈਂ ਕਿਉਂ ਰਸਤਾ ਭੁੱਲ ਗਿਆ, ਪਰ ਰਸਤਾ ਨਹੀਂ, ਇਸ ਕਰਕੇ ਰਸਤਾ ਨਹੀਂ ਭੁੱਲੇ, ਪਰ ਆਪਣੇ ਸੇਵਕਾਂ ਦੀ ਭਾਵਨਾਵਾਂ ਪੂਰੀ ਕਰਨ ਵਾਲੇ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਭਾਈ ਜੈਤੇ ਨੇ ਅਨੰਦਪੁਰ ਸਾਹਿਬ ਵੱਲ ਜਾਣਾ ਸੀ, ਪਰ ਉਹਦੇ ਵਿੱਚ ਖਾਸ ਗੱਲ ਕੀ ਸੀ? ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਭਾਈ ਦੇਵਾ ਰਾਮ ਦੇ ਘਰੇ ਚਰਨ ਪਾਉਣੇ ਸੀ। ਉਸ ਗੁਰੂ ਨੂੰ ਅਪਣਾਉਣਾ ਹੈ, ਉਸ ਗੁਰੂ ਦੇ ਪਿੱਛੇ ਲੱਗਣਾ ਹੈ, ਜਿਹੜਾ ਸ਼ਹੀਦ ਹੋਣ ਤੋਂ ਬਾਅਦ ਵੀ ਤੁਹਾਡੀ ਭਾਵਨਾਵਾਂ ਪੂਰੀਆਂ ਕਰੇ, ਤੁਹਾਡੇ ਘਰ ਵਿੱਚ ਚਰਨ ਪਾ ਦੇਵੇ।
ਰੋਟੀ ਰੋਟੀ ਖਾਇਆ ਤੁਸੀਂ? ਅਸੀਂ ਤਾਂ ਖਾ ਕੇ ਆਏ। ਅਸੀਂ ਖਾ ਕੇ ਮੈਂ ਫਿਰ ਜੇ ਟਾਈਮ ਲੱਗ
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਭਾਈ ਦੇਵਾ ਰਾਮ ਨਾਲ ਵਾਅਦਾ ਕੀਤਾ ਸੀ। ਇੱਕ ਪਾਸੇ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਬੰਜਾਰਾ ਕਰਦਾ ਹੈ, ਇੱਕ ਸੰਸਕਾਰ ਉੱਥੇ ਹੋ ਰਿਹਾ ਹੈ, ਜੇ ਦੂਜੇ ਥਾਵੇਂ ਅਨੰਦਪੁਰ ਸਾਹਿਬ ਧੜ ਦਾ ਸੀਸ ਲੈ ਕੇ ਪਹੁੰਚਦੇ ਨੇ।
ਨਿਕਲਣ ਲੱਗ ਗਈ ਬਾਜ। ਹਾਂ, ਮਸ਼ੀਨ ਨਾਲ ਤਾਂ ਹੁੰਦੀ ਥੋੜੀ ਥੋੜੀ, ਉਹ ਬਾਹਲੀ ਨਹੀਂ ਆਉਂਦੀ।
ਭਾਈ ਦੇਵਾ ਰਾਮ ਘਰ ਵਾਲੀ ਨੂੰ, ਭਾਗਮਾਨ ਨੂੰ ਕਹਿੰਦਾ, ਭਾਗਮਾਨੇ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਨੇ ਅੱਜ।
ਮੈਂ ਸਰੀਰ ਦਾ ਤੇਰਾ ਕਿੰਨਾ ਫਰਕ ਪੈ ਗਿਆ ਦੇ ਲੈ ਨਾ। ਦਵਾਈ।
ਜਦੋਂ ਘਰ ਕਿਸੇ ਦੇ ਖਾਸ ਕੋਈ ਮਹਿਮਾਨ ਆਇਆ ਹੋਵੇ, ਅਸੀਂ ਸਾਰੇ ਕੰਮਕਾਰ ਛੱਡ ਦਿੰਦੇ ਆਂ, ਪਰ ਜਦੋਂ ਜਿਸ ਘਰ ਵਾਲੀ ਨੇ, ਭਾਈ ਦੇਵਾ ਰਾਮ ਦੇ ਘਰ ਵਾਲੀ ਨੇ ਹੱਥੀਂ ਜਿਸ ਤਰ੍ਹਾਂ ਬੀਬੀਆਂ ਅੱਗੇ ਦਰੀਆਂ ਬੁਣਦੀਆਂ, ਖੇਸ ਬੁਣਦੀਆਂ, ਉਸ ਟਾਈਮ ਤੇ ਭਾਈ ਦੇਵਾ ਰਾਮ ਦੇ ਘਰ ਵਾਲੀ ਨੇ ਚਿੱਟੀ ਚਾਦਰ ਬੁਣ ਕੇ ਰੱਖੀ ਵੀ ਜਦੋਂ ਮੇਰੇ ਘਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣਗੇ, ਉਦੋਂ ਚਿੱਟੀ ਚਾਦਰ ਦਾ ਵਿਛਾਉਣਾ ਕਰਾਂਗੇ, ਚਿੱਟੀ ਚਾਦਰ ਵਿਛਾਵਾਂਗੇ।
ਮਹਿੰਗੀ ਬਾਹਲੀ ਆ। ਵਧੀਆ ਆਰਾਮ ਆ ਗਿਆ।
ਜਿਸ ਟਾਈਮ ਤੇ ਭਾਈ ਜੈਤਾ ਸੀਸ ਲੈ ਕੇ ਪਹੁੰਚਦੇ ਨੇ, ਉਸ ਟਾਈਮ ਤੇ ਦੱਸਿਆ, ਰਸਤਾ ਚੇਂਜ ਕਰਿਆ ਵੀ ਕਿਉਂ ਰਸਤਾ ਭੁੱਲ ਗਏ।
ਗੋਡੇ ਦੁਖਦੇ। ਵਾਹਿਗੁਰੂ।
ਉਸ ਟਾਈਮ ਤੇ ਧੰਨ ਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਭਾਈ ਦੇਵਾ ਰਾਮ ਦਾ ਵਾਅਦਾ ਪੂਰਾ ਕਰਨਾ ਸੀਗਾ। ਉਹ ਚੌਂਕੀ ਤੇ ਉੱਤੋਂ ਜਦੋਂ ਟੋਕਰੀ ਰੱਖੀ, ਭਾਈ ਦੇਵਾ ਰਾਮ ਕਹਿੰਦੇ, ਟੋਕਰੀ ਨੂੰ ਚੁੱਕ ਲਓ, ਇਸ ਦੇ ਉੱਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਨੇ ਬੈਠਣਾ ਹੈ। ਉਸ ਟਾਈਮ ਤੇ ਭਾਈ ਜੈਤਾ ਕਹਿਣ ਲੱਗੇ, ਜਿਸ ਗੁਰੂ ਨੂੰ ਉਡੀਕਦਾ ਹੈ, ਅੱਜ ਗੁਰਾਂ ਨੇ ਰੂਪ ਹੋਰ ਧਾਰਿਆ, ਤੈਨੂੰ ਦੇਣ ਦੀਦਾਰੇ ਆਏ ਪਿਆਰਿਆ। ਪਰ ਆਏ ਉਹੀ ਗੁਰੂ ਨੇ, ਪਰ ਅੱਜ ਕੋਈ ਰੂਪ ਹੋਰ ਧਾਰਿਆ ਹੋਇਆ ਹੈ। ਜਦੋਂ ਟੋਕਰੀ ਦਾ ਪੱਲਾ ਚੱਕ ਕੇ ਦੇਖਦੇ ਨੇ, ਉਸ ਟਾਈਮ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਪਿਆ ਹੈ। ਭਾਈ ਦੇਵਾ ਰਾਮ ਭੁੱਬਾਂ ਮਾਰ ਮਾਰ ਕੇ ਰੋਂਦਾ ਹੈਗਾ। ਜਿਸ ਗੁਰੂ ਨੂੰ ਭੋਜਨ ਪਾਣੀ ਛਕਾਉਣਾ ਸੀ, ਜਲ ਪਾਣੀ ਛਕਾਉਣਾ ਸੀ, ਪਰ ਜਦੋਂ ਟੋਕਰੀ ਦੇ ਵਿੱਚ ਸੀਸ ਦੇਖਦਾ ਭਾਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਭਾਈ ਦੇਵਾ ਰਾਮ, ਉਸ ਟਾਈਮ ਤੇ ਭਾਗਮਾਨ ਨੂੰ, ਘਰ ਵਾਲੀ ਨੂੰ ਕਹਿੰਦਾ, ਭਾਗਮਾਨੇ, ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ।
ਇਹ ਨਿਸ਼ਾਨੀ।
ਉਸ ਟਾਈਮ ਤੇ ਜਿਸ ਕਿਸੇ ਖਾਸ ਮਹਿਮਾਨ ਨੇ ਘਰ ਆਉਣਾ ਹੁੰਦਾ, ਆਪਾਂ ਕੰਮ ਕਾਰ ਛੱਡ ਦਿੰਦੇ ਆ, ਪਰ ਜਦੋਂ ਘਰ ਵਾਲੀ ਨੂੰ ਪਤਾ ਲੱਗਿਆ ਵੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਜਿਹਨੇ ਚਿੱਟੀ ਚਾਦਰ ਬੁਣ ਕੇ ਰੱਖੀ ਹੋਵੇ, ਉਹ ਅਚਾਈ ਚਾਈ ਜਦੋਂ ਆਏ, ਜਦੋਂ ਟੋਕਰੀ ਦਾ ਪੱਲਾ ਚੱਕ ਕੇ ਵੇਖਿਆ, ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਸੀ ਉਹਦੇ ਵਿੱਚ। ਘਰ ਵਾਲੀ ਨੇ ਚਿੱਟੀ ਚਾਦਰ ਬੁਣ ਕੇ ਰੱਖੀ, ਭੁੱਬਾਂ ਮਾਰ ਮਾਰ ਕੇ ਸਾਰਾ ਪਰਿਵਾਰ ਸਾਰੀ ਰਾਤ ਬਹਿ ਕੇ ਰੋਇਆ। ਪਰ ਕਿੰਨਾ ਪ੍ਰੇਮ ਸੀ ਉਸ ਪਰਿਵਾਰ ਦਾ, ਚਿੱਟੀ ਚਾਦਰ ਦੇ ਨਾਲ ਇੱਕ ਲੀਰ ਪਾੜ ਕੇ, ਕੁਛ ਕੱਪੜਾ ਪਾੜ ਕੇ, ਉਸ ਦਾ ਚੌਰ ਸਾਹਿਬ ਬਣਾ ਕੇ ਉਸ ਪਰਿਵਾਰ ਨੇ, ਭਾਈ ਦੇਵਾ ਰਾਮ ਉਹਦੇ ਘਰ ਵਾਲੀ ਨੇ, ਸਾਰੇ ਪਰਿਵਾਰ ਨੇ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਸਾਰੀ ਰਾਤ ਬਹਿ ਕੇ ਚੌਰ ਸਾਹਿਬ ਕੀਤਾ। ਇਹ ਪਿਆਰਿਆਂ ਦੀ ਪ੍ਰੇਮ ਦੀ ਖੇਡ ਹੈ।
ਇਹ ਪ੍ਰੇਮ ਹੈ ਗੁਰੂ ਦੇ ਪਿਆਰਿਆਂ ਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰੂ ਦੇ ਪਿਆਰਿਆਂ ਨੂੰ ਪ੍ਰੇਮ ਕੀਤਾ ਹੈ, ਪਰ ਉਸ ਟਾਈਮ ਤੇ ਐਸਾ ਗੁਰੂ ਲੱਭੋ, ਉਸ ਗੁਰੂ ਦੇ ਲੜ ਲੱਗੋ ਜਿਹੜਾ ਚਾਂਦਨੀ ਚੌਕ 'ਚ ਸ਼ਹੀਦ ਹੋ ਕੇ ਭਾਈ ਲੱਖੀ ਸ਼ਾਹ ਬੰਜਾਰਾ ਸੰਸਕਾਰ ਕਰਦਾ ਦਿੱਲੀ ਦੇ ਵਿੱਚ। ਇਧਰੋਂ ਸੰਸਕਾਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਨੰਦਪੁਰ ਸਾਹਿਬ ਹੋ ਰਿਹਾ ਹੈ। ਅਸੀਂ ਕੱਚੇ ਪੱਲੇ ਗੁਰੂਆਂ ਦੇ ਲੜ ਲੱਗ ਗਏ, ਜਿਹੜੇ ਆਪ ਵੀ ਡੁੱਬ ਜਾਂਦੇ ਨੇ, ਨਾਲੇ ਦੂਜਿਆਂ ਨੂੰ ਡੋਬ ਜਾਂਦੇ ਨੇ। ਇਹ ਪਿਆਰਿਆਂ ਦੀ ਖੇਡ ਹੈ। ਜਾਣ ਤੋਂ ਬਾਅਦ, ਸ਼ਹੀਦ ਹੋਣ ਤੋਂ ਬਾਅਦ ਵੀ ਭਾਈ ਦੇਵਾ ਰਾਮ ਦਾ ਵਾਅਦਾ ਪੂਰਾ ਕੀਤਾ ਤੇ ਘਰ ਵਾਲੀ ਨੇ ਚਿੱਟੀ ਚਾਦਰ ਦਾ ਕੱਪੜਾ ਲੈ ਕੇ ਚੌਰ ਸਾਹਿਬ ਬਣਾ ਕੇ, ਜਿਸ ਤਰ੍ਹਾਂ ਸਾਡੇ ਗੁਰੂ ਦੇ ਵਜ਼ੀਰ ਮਹਾਰਾਜ ਦੇ ਤਾਬੇ ਬਹਿ ਕੇ ਚੌਰ ਸਾਹਿਬ ਕਰਦੇ ਨੇ, ਸਾਰੇ ਪਰਿਵਾਰ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਚੌਰ ਸਾਹਿਬ ਕੀਤਾ ਸਾਰੀ ਰਾਤ। ਇਹ ਪਿਆਰਿਆਂ ਦੀ ਖੇਡ ਹੈ, ਜਿਹੜੇ ਦਿਲੋਂ ਯਾਦ ਕਰਦੇ ਨੇ ਤੇ ਪਿਆਰ ਕਰਨ ਵਾਲੀ ਰੂਹ ਹੁੰਦੀ ਹੈ, ਉਹਦੇ ਵਾਅਦੇ ਜ਼ਰੂਰ ਪੂਰੇ ਕਰਦੇ ਨੇ। ਸੋ ਦਾਸ ਕੋਈ ਵਿਦਵਾਨ ਨਹੀਂ, ਕੋਈ ਕਥਾਵਾਚਕ ਨਹੀਂ। ਸੋ ਗੁਰੂ ਦੀ ਕਿਰਪਾ ਦੇ ਨਾਲ ਜਿੰਨੇ ਬੋਲ ਗੁਰੂ ਸਾਹਿਬ ਨੇ ਦਿੱਤੇ ਸੀ, ਸੰਗਤ ਨਾਲ ਸਾਂਝੇ ਕੀਤੇ। ਤੁਹਾਡਾ ਦਸਵੰਧ ਉਸ ਗੁਰੂ ਦੇ ਲੇਖੇ ਲਾਇਆ, ਉਹਨਾਂ ਲੰਗਰਾਂ ਦੇ ਵਿੱਚ ਪਾਇਆ ਤੁਹਾਡਾ। ਉਸ ਗੁਰੂ ਦੀ ਦਰਗਾਹ ਦੇ ਵਿੱਚ ਹਾਜ਼ਰ ਹੈ। ਕਿਸੇ ਨੇ 10 ਰੁਪਏ ਪਾਏ, ਕਿਸੇ ਨੇ 20 ਪਾਏ, ਕਿਸੇ ਨੇ 100 ਪਾਇਆ, ਕਿਸੇ ਨੇ 500 ਰੁਪਇਆ ਪਾਇਆ। ਹਰ ਵਕਤ ਕੋਈ ਸ਼ਰਾਬ ਦੀਆਂ ਬੋਤਲਾਂ ਤੇ ਪੈਸੇ ਲੱਗ ਜਾਂਦੇ ਨੇ, ਕੁਝ ਬਿਮਾਰੀਆਂ ਤੇ ਪੈਸੇ ਲੱਗ ਜਾਂਦੇ ਨੇ, ਪਰ ਦਸਾਂ ਨਹੁੰ ਦੀ ਕਿਰਤ ਕਮਾਈ ਜਿਹੜੀ ਹੁੰਦੀ ਹੈ, ਤੁਹਾਡੀ ਦਰਗਾਹ ਦੇ ਵਿੱਚ ਹਾਜ਼ਰ ਹੁੰਦੀ ਹੈ। ਉਹ ਗੁਰੂ ਸਾਹਿਬ ਤੁਹਾਡੀ ਝੋਲੀਆਂ ਦੇ ਵਿੱਚ ਤੁਹਾਨੂੰ ਤੰਦਰੁਸਤ ਰੱਖਦੇ ਨੇ। ਉਹ ਤੁਹਾਡੀ ਦਸਾਂ ਨਹੁੰ ਦੀ ਕਿਰਤ ਉਹ ਗੁਰੂ ਦੇ ਕੋਲ ਕਬੂਲ ਹੁੰਦੀ ਹੈ। ਸੋ ਉਸ ਗੁਰੂ ਦਾ ਹੱਥ ਹੁੰਦਾ ਹੈ। ਉਸ ਟਾਈਮ ਤੇ ਐਸੀ ਕਿਰਪਾ ਵਰਤੀ। ਅੱਜ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਜਾਣਾ ਹੈ, ਹਜ਼ਾਰਾਂ ਸੰਗਤਾਂ ਇਹਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ ਆਪਣੀ। ਉਸ ਗੁਰੂ ਨੂੰ, ਭਾਈ ਜੈਤੇ ਨੂੰ, ਆਪਣੇ ਪੁਰਖਿਆਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਹੇ ਹੋ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਇਆ ਕਰਦੀਆਂ ਨੇ, ਉਹ ਹਮੇਸ਼ਾ ਆਪਣੇ ਤਖਤ ਤੋਂ ਕੌਮਾਂ ਮਰ ਮਿਟ ਜਾਇਆ ਕਰਦੀਆਂ, ਜਿਹੜੇ ਆਪਣੇ ਪੁਰਖਿਆਂ ਨੂੰ ਭੁੱਲ ਜਾਂਦੀਆਂ ਨੇ। ਸੋ ਤੁਸੀਂ ਸੁਭਾਗੇ ਹੋ, ਤੁਹਾਡੇ ਚੰਗੇ ਭਾਗ ਨੇ, ਉਸ ਗੁਰੂ ਦੇ ਲਈ ਆਪਣਾ ਟਾਈਮ ਸਮਾਂ ਉਸ ਗੁਰੂ ਦੇ ਲੇਖੇ ਲਾ ਰਹੇ ਹੋ, ਉਸ ਗੁਰੂ ਨੂੰ ਯਾਦ ਕਰ ਰਹੇ ਹੋ, ਪਰ ਸਾਡੇ ਲਈ ਸਾਡੇ ਪੁਰਖੇ ਐਸੀ ਮਿਸਾਲ ਪੈਦਾ ਕਰ ਗਏ, ਸਾਡਾ ਫਰਜ਼ ਬਣਦਾ ਉਸ ਗੁਰੂਆਂ ਨੂੰ ਸਮਰਪਿਤ ਹੋਣਾ। ਪਰ ਕਿਸੇ ਕੀਮਤ ਤੇ ਨਹੀਂ ਇਹ ਚੀਜ਼ ਮਿਲ ਸਕਦੀ ਜੋ ਭਾਈ ਜੈਤੇ ਨੇ ਸਾਨੂੰ ਲੈ ਕੇ ਦਿੱਤੀ ਹੈ, ਪਰ ਉਹ ਕਿਸੇ ਕੌਮ ਨੂੰ ਖਿਤਾਬ ਨਹੀਂ ਮਿਲਿਆ ਜੋ ਤੁਹਾਨੂੰ ਮਿਲਿਆਗਾ। ਜੇਕਰ ਦਿੱਲੀ ਦੇ ਵਿੱਚ ਘਟਨਾ ਵਰਤੀ ਸੀ, ਜਦੋਂ ਦਸਤਾਰ ਦੇ ਲਈ ਐਸੀ ਖੇਡ ਵਰਤੀ, ਜੇ ਮਨ ਦੇ ਵਿੱਚ ਮੇਰੇ ਇਹ ਆ ਜਾਂਦਾ ਵੀ 5-4 ਮੀਟਰ ਦਾ ਕੱਪੜਾ, 2-2.5 ਮੀਟਰ ਦਾ ਕੱਪੜਾ ਕਿਸੇ ਦੁਕਾਨ ਤੋਂ ਹੋਰ ਲੈ ਲਾਂਗੇ, ਆਪਣੀ ਜਾਨ ਬਚ ਜੇ। ਸਤਿ ਸ੍ਰੀ ਅਕਾਲ। ਪਰ ਉਸ ਟਾਈਮ ਤੇ ਜਿਸ ਗੁਰੂ ਨੇ, ਭਾਈ ਜੈਤੇ ਨੇ ਚਾਂਦਨੀ ਚੌਕ ਤੋਂ ਸੀਸ ਲੈ ਕੇ ਆਂਦਾ, ਉਹੀ ਗਲੀਆਂ ਸੀਗੀਆਂ ਜਿਸ ਗਲੀਆਂ ਦੇ ਵਿੱਚ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਇਆ ਸੀ। ਜਦੋਂ ਸਾਡੇ ਤੇ ਕਿਰਪਾ ਹੋਈ, ਇਹ ਵੀ ਅਸਥਾਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਹੈ। ਉਸ ਟਾਈਮ ਤੇ ਜੇ ਕਲਾ ਵਰਤੀ ਹੈ, ਅਸੀਂ ਕੋਈ ਹੀਰੋ ਅਖਵਾਈ ਜਾਈਏ ਆਪਣੇ ਆਪ ਨੂੰ, ਜੇ ਉਹ ਦਿੱਲੀ ਸੰਘਰਸ਼ ਦੇ ਵਿੱਚ ਘਟਨਾ ਵਰਤੀ ਸੀ, ਇਹ ਵੀ ਕਿਰਪਾ ਮੈਂ ਕਹਿ ਸਕਦਾ, ਇਹ ਵੀ ਜੇ ਭਾਈ ਜੈਤੇ ਤੇ ਕਿਰਪਾ ਹੋਈ, ਸੀਸ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਅਨੰਦਪੁਰ ਸਾਹਿਬ ਪਹੁੰਚਦੇ ਨੇ, ਜੇ ਦਸਤਾਰ ਦਾ ਮੈਨੂੰ ਟਾਈਮ ਦਿੱਤਾ, ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸੀਗੀ। ਸਤਿ ਸ੍ਰੀ ਅਕਾਲ। ਜੇ ਉਸ ਗੁਰੂ ਤੇਗ ਬਹਾਦਰ ਸਾਹਿਬ ਦੇ ਲੜ ਲੱਗੇ, ਜੇ ਅੱਜ ਕੈਨੇਡਾ ਅਮਰੀਕਾ ਤੱਕ ਆਵਾਜ਼ ਗਈ ਹੈ, ਇੰਗਲੈਂਡ ਦੇ ਗੁਰਦੁਆਰਿਆਂ 'ਚ ਜੇ ਤਸਵੀਰਾਂ ਲੱਗੀਆਂ ਨੇ, ਇਹ ਕਿਰਪਾ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਈ ਹੈ ਤਾਂ ਲੱਗੀਆਂ ਨੇ। ਪਰ ਇਹੀ ਤੁਹਾਨੂੰ ਕਹਿਣਾ ਚਾਹੁੰਦਾ, ਪਰ ਗੁਰੂ ਉਹ ਹੋਵੇ। ਪੁਰਾਤਨ ਸਮੇਂ ਦੇ ਵਿੱਚ ਬੀਬੀਆਂ ਘੜਾ ਖਰੀਦਦੀਆਂ ਸੀ, ਪਰ ਪਤਾ ਸੀ ਉਦੋਂ 2 ਸਿਰ ਦਾਣੇ ਲੈ ਕੇ ਘੜਾ ਖਰੀਦਣਾ ਹੁੰਦਾ ਸੀ। ਹੁਣ ਸ਼ਾਇਦ ਉਹ ਘੜਿਆਂ ਦਾ ਟਾਈਮ ਚਲਿਆ ਗਿਆ। ਪਰ ਪੁਰਾਤਨ ਘਰਾਂ ਦੇ ਵਿੱਚ ਹੁਣ ਵੀ ਘੜੇ ਰੱਖੇ ਜਾਂਦੇ ਨੇ। ਉਸ ਟਾਈਮ ਤੇ ਬੀਬੀਆਂ ਜਦੋਂ ਘੜੇ ਖਰੀਦਦੀਆਂ ਸੀ, 2 ਸਰ ਦਾਣੇ ਦੇਣੇ ਹੁੰਦੇ ਸੀ, ਪਰ ਘੜੇ ਨੂੰ ਟਣਕਾ ਕੇ ਵੇਖਿਆ ਜਾਂਦਾ ਸੀ ਵੀ ਘੜਾ ਕੱਚਾ ਪਿੱਲਾ ਤਾਂ ਨਹੀਂ। ਪਰ ਜਦੋਂ ਹੁਣ ਕਿਸੇ ਪਖੰਡੀ ਦੇ ਲੜ ਲੱਗਣਾ ਹੁੰਦਾ ਹੈ, ਪਰ ਗੁਰੂ ਕੱਚੇ ਪਿੱਲੇ ਦੇ ਪਰਖ ਨਹੀਂ ਕਰਦੇ। ਗੁਰੂ ਕੱਚੇ ਪਿੱਲੇ ਦੀ ਪਰਖ ਜ਼ਰੂਰ ਹੋਣੀ ਚਾਹੀਦੀ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਜੇ ਕਿਤੇ ਬੀਬੀਆਂ ਘੜਾ ਖਰੀਦਦੀਆਂ ਸੀ, ਉਹ ਘੜੇ ਨੂੰ ਟਣਕਾ ਕੇ ਲੈਂਦੀਆਂ ਸੀ। ਜੇ ਕਿਸੇ ਗੁਰੂ ਦੇ ਲੜ ਲੱਗਣਾ ਹੈ, ਉਸ ਟਾਈਮ ਤੇ ਉਸ ਪੁਰਖੇ ਨੂੰ, ਉਸ ਗੁਰੂ ਨੂੰ ਟਣਕਾ ਕੇ ਵੇਖਿਆ ਕਰੋ। ਪਰ ਸਾਨੂੰ ਹੋਰ ਕਿਸੇ ਦੀ ਲੋੜ ਨਹੀਂ, ਜਿਹਦੇ ਕੋਲ ਭਾਈ ਜੈਤੇ ਵਰਗੇ ਪੁਰਸ਼ ਹੋਣ, ਸ਼ਹੀਦ ਹੋਣ, ਸਾਨੂੰ ਹੋਰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਸੋ ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਸੋ ਦਾਸ ਕੋਈ ਵਿਦਵਾਨ ਨਹੀਂ, ਸੋ ਗੁਰੂ ਦੀ ਸਮੱਤ ਸਾਰ ਜਿੰਨੇ ਬਚਨ ਸੀ ਸਾਂਝੇ ਕੀਤੇ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੁੰਦੀ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।